ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਹੋਰ ਠੀਕ ਠਾਕ ਹੈ ਜੀ ਸਾਰਿਆਂ ਦੇ ਘਰ ਪਰਿਵਾਰ ਵਧੀਆ ਜੀ? ਜਿੰਨੇ ਵੀ ਭਰਾ ਜੁੜੇ ਨੇ ਜੀ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਅੱਜ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਨੁਸਖਾ ਦੱਸਣ ਜਾ ਰਹੇ ਹਾਂ ਜੀ। ਇੱਕ ਕਬੂਤਰਬਾਜ਼ੀ ਦੇ ਵਿੱਚ ਗੁੜ ਵਰਤਿਆ ਜਾਂਦਾ ਹੈ ਜੀ। ਗੁੜ ਦੇ ਬਹੁਤ ਫਾਇਦੇ ਨੇ ਜੀ। ਜਿਹੜੇ ਕਬੂਤਰ ਚੱਲਦੇ ਨਹੀਂ, ਜਿਹੜੇ ਕਬੂਤਰ ਮੋਟੇ ਹੋ ਗਏ, ਚਰਬੀ ਨਹੀਂ ਢਲਦੀ ਕਬੂਤਰਾਂ ਦੀ, ਉਹਨਾਂ ਲਈ ਗੁੜ ਤਿਆਰ ਹੁੰਦਾ ਹੈ ਜੀ। ਇੱਕ ਗੁੜ ਦਾ ਰਿਜ਼ਲਟ ਇੰਨਾ ਕੁ ਬੈਸਟ ਹੁੰਦਾ ਹੈ ਜੀ, ਜਿਹੜੇ ਕਬੂਤਰ ਖੁੱਲਦੇ ਨਹੀਂ ਹੈ, ਉਹ ਕਬੂਤਰ ਚੱਲ ਜਾਂਦੇ ਜੀ ਫਿਰ। ਤੇ ਨਾਲ ਕਬੂਤਰਾਂ ਦੀ ਬਾਡੀ ਦੇ ਵਿੱਚ ਪੈ ਜਾਂਦੀ ਹੈ ਜਾਨ ਜੀ। ਤੁਹਾਨੂੰ ਅੱਜ ਮੈਂ ਬਾਈ ਗੁੜ ਬਣਾਉਣ ਦੀ ਵਿਧੀ ਤੇ ਗੁੜ 'ਚ ਜਿਹੜੀਆਂ ਜਿਹੜੀਆਂ ਆਈਟਮਾਂ ਪੈਂਦੀਆਂ ਜੀ, ਉਹਨਾਂ ਦਾ ਨਾਮ ਦੱਸੂੰਗਾ ਜੀ। ਗੁੜ, ਉਹਨਾਂ ਦਾ ਨਾਮ ਦੱਸੂੰਗਾ ਜੀ ਮੈਂ ਅੱਜ ਸਾਰੀਆਂ ਆਈਟਮਾਂ ਦਾ ਜੀ ਤੁਹਾਨੂੰ। ਜਿਹੜਾ ਨੁਸਖਾ ਆਪਾਂ ਅੱਜ ਦੱਸਣ ਜਾ ਰਹੇ ਹਾਂ ਜੀ, ਖੁਦ ਦਾ ਅਜ਼ਮਾਇਆ ਵਾ ਜੀ, ਖੁਦ ਆਪਾਂ ਕਰਦੇ ਆਂ ਤੇ ਖੁਦ ਬਣਾਉਂਦੇ ਆਂ ਜੀ ਗੁੜ। ਜਿੰਨੇ ਵੀ ਨਵੇਂ ਖਿਡਾਰੀ ਨੇ ਬਾਈ, ਉਹਨਾਂ ਲਈ ਇਹ ਬੈਸਟ ਚੀਜ਼ ਹੈ ਜੀ, ਕਿਉਂਕਿ ਪੁਰਾਣਿਆਂ ਨੂੰ ਤਾਂ ਪਤਾ ਹੀ ਹੈ, ਜਿਹੜੇ ਨਵੇਂ ਨੇ, ਜਿਹੜੇ ਵੀਰਾਂ ਨੂੰ ਨਹੀਂ ਪਤਾ ਜਾਂ ਜਿਹੜੇ ਮੇਰੇ ਨਾਲ ਜੁੜੇ ਨੇ ਭਰਾ, ਆਪਾਂ ਆਪਦਾ ਜਿਹੜਾ ਗੁੜ ਹੈ ਉਹ ਸ਼ੇਅਰ ਕਰਨ ਲੱਗੇ ਆਂ ਜੀ ਅੱਜ। ਧਿਆਨ ਨਾਲ ਸੁਣ ਲਿਓ ਜੀ ਤੇ ਆਪਦੀ ਕਾਪੀ ਤੇ ਨੋਟ ਕਰ ਲਿਓ। ਅੱਜ ਕੱਲ੍ਹ ਵੀ ਬਣ ਸਕਦਾ ਜੀ ਗੁੜ, ਜਿਵੇਂ ਜਿਹੜੇ ਭਰਾਵਾਂ ਨੇ ਦੂਸਰਾ ਛੱਡਣੀ, ਸਿੰਗਲਾ ਛੱਡਣੀ, ਤੇ 2026 ਚ ਵੀ ਆਪਾਂ ਫਰਵਰੀ ਮਾਰਚ ਦੇ ਵਿੱਚ ਬਣਾ ਕੇ ਰੱਖ ਸਕਦੇ ਹਾਂ ਜੀ। ਤੇ ਇਹ ਗੁੜ ਇੱਕ ਵਾਰ ਬਣਾਇਆ ਵਾ ਜੀ, ਇਕੱਲੇ ਬੰਦੇ ਕੋਲ 2 ਸਾਲ ਕੱਢ ਦਿੰਦਾ ਜੀ, 3 ਸਾਲ ਵੀ ਕੱਢ ਦਿੰਦਾ। ਵੈਸੇ ਇਹ ਖਰਾਬ ਨਹੀਂ ਹੁੰਦਾ ਕਦੇ, ਕਿਉਂਕਿ ਆਪਾਂ ਨੇ ਤੁਹਾਨੂੰ ਸਮਾਨ ਹੀ ਉਨਾ ਕੁ ਦੱਸਣਾ ਵੀ ਤੁਹਾਡੇ 2 ਸਾਲ ਲੰਘ ਜਾਣ ਜੀ, ਜਿਹਦੇ ਨਾਲ 2 ਜਾਂ 3 ਸਾਲ ਬਾਅਦ ਤੁਹਾਨੂੰ ਦੁਬਾਰੇ ਬਣਾਉਣਾ ਪਵੇ। ਸਮਾਨ ਨੋਟ ਕਰ ਲਿਓ, ਕੱਲੀ ਕੱਲੀ ਚੀਜ਼ ਨੋਟ ਕਰ ਲਿਓ, ਕਿਹੜੀ ਚੀਜ਼ ਨੂੰ ਕਿਵੇਂ ਕਿਆ ਕਰਨਾ ਹੈ ਜੀ, ਕਿਹੜੀ ਚੀਜ਼ ਖਿੱਲ ਕਰਨੇ ਵਾਲੀ ਹੈ, ਕਿਹੜੀ ਚੀਜ਼ ਭੁੰਨਣੇ ਵਾਲੀ ਹੈ ਜਾਂ ਜਿਹੜੀ ਚੀਜ਼ ਗਰਮ ਕਰਨੇ ਵਾਲੀ ਹੈ ਜੀ, ਆਪਾਂ ਸਭ ਕੁਝ ਦੱਸੂਗਾ ਜੀ ਇਹਦੇ ਵਿੱਚ। ਨੋਟ ਕਰ ਲਿਓ ਜੀ। 300 ਗ੍ਰਾਮ ਗੁੜ ਲੈਣਾ ਜੀ। ਜਿਹੜਾ ਆਪਾਂ ਨੇ ਗੁੜ ਲੈਣਾ, ਉਹ ਗੁੜ ਆਪਾਂ ਨੂੰ ਘੱਟੋ ਘੱਟ ਵੀ 5 ਤੋਂ 7 ਸਾਲ ਜਾਂ 7 ਤੋਂ 8 ਸਾਲ, 10 ਸਾਲ ਪੁਰਾਣਾ ਹੋਵੇ। ਨਵਾਂ ਗੁੜ ਨਹੀਂ ਚਾਹੀਦਾ ਜੀ ਆਪਾਂ ਨੂੰ। ਪੁਰਾਣਾ ਗੁੜ ਸਾਰੇ ਭਰਾਵਾਂ ਨੂੰ ਪਤਾ ਵੀ ਪੁਰਾਣਾ ਗੁੜ ਹੀ ਕੰਮ ਆਉਂਦਾ ਹੈ ਜੀ, ਜਿਹੜਾ ਆਪਾਂ ਗੁੜ ਤਿਆਰ ਕਰਦੇ ਹਾਂ ਕਬੂਤਰਾਂ ਲਈ। ਉਹ ਤੋਂ ਬਾਅਦ ਲੈਣੀ ਹੈ ਜੀ ਆਪਾਂ ਨੇ ਫਟਕੜੀ ਜੀ। ਸਿੰਪਲ ਫਟਕੜੀ ਲੈਣੀ ਹੈ ਜੀ, ਚਿੱਟੀ ਫਟਕੜੀ ਕਹਿੰਦੇ ਜਿਹਨੂੰ। ਫਟਕੜੀ ਵੀ ਦੋ ਤਰ੍ਹਾਂ ਦੀ ਆਉਂਦੀ ਹੈ ਜੀ, ਗੁਲਾਬੀ ਵੀ ਆਉਂਦੀ ਹੈ, ਚਿੱਟੀ ਵੀ ਆਉਂਦੀ ਹੈ। ਆਪਾਂ ਨੇ ਚਿੱਟੀ ਫਟਕੜੀ ਲੈਣੀ ਹੈ ਜੀ 5 ਗ੍ਰਾਮ। ਉਹਨੂੰ ਕੀ ਕਰਨਾ ਜੀ, ਆਪਾਂ ਨੇ ਤਵੇ ਤੇ ਖਿੱਲ ਕਰ ਲੈਣਾ।
ਜਦੋਂ ਆਪਾਂ ਹਲਕੀ ਅੱਗ ਦੇ ਵਿੱਚ ਇਹਨੂੰ ਪਕਾਉਂਗੇ ਜੀ, ਤਵੇ ਦੇ ਉੱਤੇ ਰੱਖ ਕੇ, ਇਹ ਪਤਾਸੇ ਵਾਂਗ ਬਣ ਜੂਗੀ ਜੀ। ਪਹਿਲਾਂ ਪਾਣੀ ਬਣੂਗਾ ਇਹਦਾ, ਅੱਗ ਸੇਕ ਲੱਗ ਕੇ। ਪਾਣੀ ਬਣਨ ਤੋਂ ਬਾਅਦ ਇਹਨੇ ਖੁਸ਼ਕ ਹੋ ਜਾਣਾ ਜੀ ਤਵੇ ਦੇ ਉੱਤੇ ਹੀ ਤੇ ਪਤਾਸਾ ਬਣ ਜਾਣਾ ਇਹਦਾ। ਉਹ ਪਤਾਸੇ ਨੂੰ ਆਪਾਂ ਨੇ ਚੰਗੀ ਤਰ੍ਹਾਂ ਪਾਊਡਰ ਕਰ ਲੈਣਾ ਜੀ। ਉਹ ਤੋਂ ਬਾਅਦ ਲੈਣੀ ਹੈ ਜੀ ਆਪਾਂ ਕਾਲੀਆਂ ਮਿਰਚਾਂ, ਜਿਹਨੂੰ ਆਪਾਂ ਭੂਰੀਆਂ ਮਿਰਚਾਂ ਵੀ ਕਹਿੰਦੇ ਆ ਜੀ। ਵੱਡੀ ਇਲਾਇਚੀ ਲੈਣੀ ਹੈ ਜੀ। ਵੱਡੀ ਇਲਾਇਚੀ ਲੈਣੀ ਹੈ ਆਪਾਂ ਨੇ 15 ਗ੍ਰਾਮ ਜੀ। 15 ਗ੍ਰਾਮ ਇਲਾਇਚੀ ਲੈ ਕੇ ਸਿਰਫ ਉਹਦੇ ਬੀਜ ਬੀਜ ਹੀ ਪਾਉਣੇ ਆ ਜੀ, ਉੱਪਰ ਵਾਲਾ ਛਿਲਕਾ ਨਹੀਂ ਪਾਉਣਾ ਹੈਗਾ। ਉਹ ਤੁਹਾਡੇ 2 ਗ੍ਰਾਮ ਹੋਣ, 5 ਗ੍ਰਾਮ ਹੋਣ, 7 ਗ੍ਰਾਮ ਹੋਣ, ਜਿੰਨੇ ਮਰਜ਼ੀ ਹੋਣ। ਇਲਾਇਚੀਆਂ ਦੇ ਵਿੱਚੋਂ ਬੀਜ ਕੱਢ ਕੇ ਪਾਉਣੇ ਆ ਜੀ ਆਪਾਂ ਨੇ। ਲੌਂਗ ਲੈਣੇ ਆ ਜੀ। ਜਿਹੜੇ ਲੌਂਗ ਲੈਣੇ ਆਪਾਂ ਨੇ ਵੀਰ, ਲੌਂਗਾਂ ਨੂੰ ਵੀ ਆਪਾਂ ਨੇ ਤਵੇ ਤੇ ਸਾੜ ਲੈਣੇ ਆ। ਬਹੁਤੇ ਕਾਲੇ ਵੀ ਨਹੀਂ ਕਰਨੇ ਆ, ਬਸ ਸੇਕ ਲਵਾ ਕੇ ਉਹਨਾਂ ਨੂੰ ਪੰਜ ਸੱਤ ਵਾਰੀ ਪਲਟਾ ਕੇ ਉਹਨਾਂ ਨੂੰ ਲਾਹ ਲੈਣਾ ਜੀ ਥੱਲੇ। ਤੇ ਜਿਹੜੇ ਲੌਂਗ ਲੈਣੇ ਆ ਜੀ, ਇੱਕ ਗੱਲ ਦਾ ਧਿਆਨ ਰੱਖਿਓ, ਲੌਂਗ ਆਪਾਂ ਨੇ ਜਿਹੜੇ ਲੌਂਗਾਂ ਦੇ ਉੱਤੇ ਟੋਪੀਆਂ ਨੇ, ਉਹੀ ਲੌਂਗ ਲੈਣੇ ਆ ਜੀ, ਬਿਨਾਂ ਟੋਪੀ ਵਾਲਾ ਲੌਂਗ ਨਹੀਂ ਲੈਣਾ ਜੀ। ਦਾਲਚੀਨੀ ਲੈਣੀ ਹੈ ਜੀ ਆਪਾਂ ਨੇ 5 ਗ੍ਰਾਮ। ਮਗਾਂ ਲੈਣੀਆਂ ਨੇ 5 ਗ੍ਰਾਮ ਜੀ। ਸੁੰਢ ਲੈਣੀ ਹੈ, ਸੁੰਢ ਵੀ 5 ਗ੍ਰਾਮ ਲੈਣੀ ਹੈ ਜੀ। ਅੰਬ ਹਲਦੀ ਲੈਣੀ ਹੈ ਜੀ, ਉਹ ਵੀ 5 ਗ੍ਰਾਮ ਲੈਣੀ ਹੈ ਜੀ। ਇਹ ਸਾਰੀਆਂ ਚੀਜ਼ਾਂ ਜੀ ਕੁੱਟਣ ਵਾਲੀਆਂ ਹੋ ਗਈਆਂ। ਇਹ ਹੋ ਗਈਆਂ ਜੀ ਸਾਰੀਆਂ ਚੀਜ਼ਾਂ ਗਰਮ। ਹੁਣ ਇਹਦੇ ਵਿੱਚ ਆਪਾਂ ਨੇ ਕੀ ਕਰਨਾ ਜੀ, ਦੋ ਆਈਟਮਾਂ ਪਾਉਣੀਆਂ ਨੇ ਠੰਡੀਆਂ। ਸੌਂਫ ਲੈਣੀ ਹੈ ਜੀ 10 ਗ੍ਰਾਮ, ਮਲੱਠੀ ਲੈਣੀ ਹੈ ਜੀ 10 ਗ੍ਰਾਮ। ਇਹ ਸਾਰੀਆਂ ਚੀਜ਼ਾਂ ਹੋ ਗਈਆਂ ਗ੍ਰਾਈਂਡ ਕਰਨੇ ਵਾਲੀਆਂ ਜੀ। ਆਪਾਂ ਨੇ ਕੀ ਕਰਨਾ ਹੈ ਜੀ ਫਿਰ, ਲੋੜ ਅਨੁਸਾਰ ਗਾਂ ਦਾ ਦੇਸੀ ਘਿਓ ਲੈਣਾ ਹੈ ਜੀ। ਆਪਾਂ ਨੇ ਆਪਣਾ ਗੁੜ ਦੇਖ ਲੈਣਾ, ਜੇ ਤਾਂ ਉਹ ਸਖਤ ਹੈ ਤਾਂ ਘਿਓ ਵੱਧ ਪਾ ਲਿਓ, ਜੇ ਉਹ ਪਤਲਾ ਹੈ ਤਾਂ ਘਿਓ ਘੱਟ ਪਾ ਲਿਓ। ਤੇ ਸ਼ਹਿਦ ਵੀ ਬਾਈ ਲੋੜ ਅਨੁਸਾਰ ਹੀ ਲੈਣਾ ਹੈ ਜੀ। ਜੇ ਤੁਹਾਨੂੰ ਗੁੜ ਪਤਲਾ ਲੱਗਦਾ ਤਾਂ ਘੱਟ ਪਾ ਲਿਓ, ਜੇ ਤੁਹਾਨੂੰ ਗੁੜ ਲੱਗਦਾ ਕਾਠਾ ਤਾਂ ਸ਼ਹਿਦ ਵੱਧ ਪਾ ਲਿਓ। ਇਹ ਚੀਜ਼ਾਂ ਤਾਂ ਹੋ ਗਈਆਂ ਨਾਰਮਲ ਜੀ, ਜਿਹੜੀਆਂ ਸਸਤੇ ਭਾਅ ਦੀਆਂ ਹੁੰਦੀਆਂ ਜੀ, ਬਹੁਤਾ ਮਹਿੰਗਾ ਸਮਾਨ ਨਹੀਂ ਜੀ ਹੈ ਇਹ। ਤੇ ਇਹਦੇ ਵਿੱਚ ਜਿਹੜੀਆਂ ਆਪਾਂ ਮਹਿੰਗੀਆਂ ਚੀਜ਼ਾਂ ਐਡ ਕਰਨੀਆਂ ਜੀ, ਉਹ ਵੀ ਸੁਣ ਲਿਓ ਹੁਣ ਧਿਆਨ ਕਰ ਲਈਏ। ਚਾਂਦੀ ਦੇ ਵਰਕ ਲੈਣੇ ਜੀ ਆਪਾਂ ਨੇ 30 ਪੀਸ। ਚਾਂਦੀ ਦੇ ਵਰਕ ਉਹ ਲੈਣੇ ਨੇ ਜੀ ਬੈਸਟ ਕੁਆਲਿਟੀ ਦੇ। ਆਪਾਂ ਨੇ ਵਰਕ ਲੈ ਕੇ ਤੋੜ ਕੇ ਥੋੜ੍ਹਾ ਜਿਹਾ ਉੱਥੇ ਹੀ ਪੰਸਾਰੀ ਦੀ ਦੁਕਾਨ ਪਰ ਦੇਖ ਲੈਣਾ। ਜਦੋਂ ਆਪਾਂ ਵਰਕ ਫੜਦੇ ਆ ਜੀ, ਆ ਵਰਕ ਫੜ ਲਿਆ, ਜਦੋਂ ਏਦਾਂ ਮਲ ਲਿਆ, ਹੱਥ ਦੇ ਵਿੱਚ ਖਤਮ ਹੋਣਾ ਚਾਹੀਦਾ ਵਰਕ ਨੂੰ। ਜਿਹੜੇ ਵਰਕ ਦੀ ਗੋਲੀ ਵੱਟ ਹੋ ਗਈ, ਉਹ ਵਰਕ ਆਪਾਂ ਨੇ ਕਦੇ ਨਹੀਂ ਲੈਣਾ, ਉਹ ਬੇਕਾਰ ਵਰਕ ਹੈ ਜੀ, ਉਹ ਕਬੂਤਰ ਨੂੰ ਆਪਣੇ ਨੂੰ ਖਰਾਬ ਕਰੂਗਾ। ਵਰਕ ਉਹ ਲੈਣਾ ਹੈ ਜੀ ਜਿਹੜਾ ਹੱਥ ਦੇ ਵਿੱਚ ਏਦਾਂ ਆਪਾਂ ਕਰਿਆ, ਹੱਥ ਦੇ ਵਿੱਚ ਖਤਮ ਹੋ ਗਿਆ ਜੀ, ਉਹ ਆਪਾਂ ਨੂੰ ਦਿਖਣਾ ਨਹੀਂ ਹੈਗਾ, ਸਿਰਫ ਚਮਕ ਚਮਕ ਦੇਊਗੀ, ਉਹ ਵੀ ਮਾੜੀ ਮੋਟੀ। ਏਦਾਂ ਦੇ ਵਰਕ ਲੈਣੇ ਆ ਜੀ। ਜਿਹੜੇ ਵਰਕ ਦੀ ਗੋਲੀ ਬਣਦੀ ਉਹ ਬਿਲਕੁਲ ਨਹੀਂ ਲੈਣਾ ਜੀ। ਨੌਲੇਜ ਵਾਲੀ ਚੀਜ਼ ਹੈ ਜੀ, ਤੁਹਾਡੇ ਕੰਮ ਆਉਣ ਵਾਲੀ ਚੀਜ਼ ਹੈ ਜੀ। ਦੂਸਰ ਚ ਵੀ ਆਪਾਂ ਨੇ ਇਦਾਂ ਹੀ ਕਰਨਾ ਹੁੰਦਾ, ਵਰਕ ਜਿਹੜੇ ਲੈਣੇ ਹੁੰਦੇ ਬੈਸਟ ਕੁਆਲਿਟੀ ਦੇ ਲੈਣੇ ਹੁੰਦੇ ਜੀ। ਕਬੂਤਰ ਨੂੰ ਮਾੜਾ ਵਰਕ ਦੇ ਹੋ ਜਵੇ ਤੇ ਕਬੂਤਰ ਹਜਮ ਨਹੀਂ ਕਰਦਾ, ਕਬੂਤਰ ਚੱਲਦਾ ਨਹੀਂ ਹੈ ਜੀ। ਸੋਨੇ ਦੇ ਵਰਕ ਲੈਣੇ ਆ ਜੀ, ਸੋਨੇ ਦੇ ਵਰਕ ਵੀ ਮਹਿੰਗੇ ਆਉਂਦੇ, ਤੁਹਾਨੂੰ ਪਤਾ ਹੀ ਹੈ ਜੀ ਸੋਨਾ ਕਿਹੜੇ ਭਾਅ ਹੋਇਆ ਵਾ। ਸੋਨੇ ਦੇ ਵਰਕ ਵੀ ਬੈਸਟ ਕੁਆਲਿਟੀ ਦੇ ਲੈਣੇ ਆ ਜੀ, 10 ਪੀਸ ਲੈਣੇ ਆ ਇਹਦੇ। ਮੋਤੀ ਪਿਸਤੀ ਲੈਣੀ ਹੈ ਜੀ, ਜਿਹੜੀ ਮੋਤੀ ਪਿਸਤੀ ਹੈ ਜੀ ਬਹੁਤ ਜਾਨਦਾਰ ਚੀਜ਼ ਹੈ, ਬਹੁਤ ਤਗੜੀ ਚੀਜ਼ ਹੈ ਜੀ, ਤਾਕਤਵਰ ਹੈ ਜੀ। ਮੋਤੀ, ਸੁੱਚੇ ਮੋਤੀ ਕਹਿੰਦੇ ਆ ਜੀ, ਇਹਨਾਂ ਦੀ ਭਸਮ ਤਿਆਰ ਹੁੰਦੀ ਹੈ। ਜੇ ਆਪਾਂ ਘਰੇ ਭਸਮ ਤਿਆਰ ਕਰੀਏ ਤਾਂ ਥੋੜਾ ਟਾਈਮ ਲੱਗਦਾ ਜੀ ਉਹਨੂੰ, 20 ਤੋਂ 25 ਦਿਨ ਜਾਂ ਮਹੀਨਾ ਲੱਗ ਜਾਂਦਾ ਜੀ ਆਪ ਆਪਣੇ ਹੱਥ ਨਾਲ ਤਿਆਰ ਕਰਨੇ ਨੂੰ। ਕੇਸਰ ਲੈਣੀ ਹੈ ਜੀ 2 ਡੱਬੀਆਂ। ਕੇਸਰ ਵੀ ਹੁਣ ਵਧੀਆ ਕੁਆਲਿਟੀ ਦਾ ਲੈਣਾ ਹੈ ਜੀ, ਤੁਹਾਨੂੰ ਪਤਾ ਹੀ ਆ ਹੁਣ ਡੁਪਲੀਕੇਸੀ ਬਹੁਤ ਆਉਂਦੀ ਆ। ਜਿਹੜਾ ਕੇਸਰ ਵੀ ਲੈਣਾ ਪੂਰਾ ਵਧੀਆ ਕੁਆਲਿਟੀ ਦਾ ਲੈਣਾ ਜੀ। ਕੁਸ਼ਤਾ 12 ਸਿੰਘਾ ਲੈਣਾ ਹੈ ਜੀ 2 ਗ੍ਰਾਮ। ਜੇ ਆਪਾਂ ਨੂੰ ਕਸਤੂਰੀ ਮਿਲ ਜਾਵੇ ਬਾਈ ਤਾਂ ਸੋਨੇ ਪਰ ਸੁਹਾਗੇ ਵਾਲੀ ਗੱਲ ਹੈ ਜੀ। ਵੈਸੇ ਤਾਂ ਤੁਹਾਨੂੰ ਪਤਾ ਅੱਜ ਦਾ ਜਿਹੜਾ ਮਾਹੌਲ ਚੱਲਦਾ ਹੈ ਜੀ, ਕਸਤੂਰੀ ਬੈਸਟ ਕੁਆਲਿਟੀ ਦੀ ਮਿਲਦੀ ਨਹੀਂ, ਡੁਪਲੀਕੇਸੀ ਇਹਦੀ ਵੀ ਬਹੁਤ ਆਉਂਦੀ ਹੈ ਜੀ। ਜੇ ਤੁਹਾਨੂੰ ਵਧੀਆ ਕੁਆਲਿਟੀ ਦੀ ਕਸਤੂਰੀ ਮਿਲਦੀ ਹੈ, ਠੀਕ ਹੈ, ਅੱਧਾ ਗ੍ਰਾਮ ਦੇ ਕਰੀਬ, ਅੱਧਾ ਗ੍ਰਾਮ ਤੋਂ ਵੀ ਜੇ ਅੱਧੇ ਤੋਂ ਵੀ ਜੇ ਅੱਧਾ ਵੀ ਮਿਲਦੀ ਹੈ ਜੀ, ਉਹ ਵੀ ਆਪਾਂ ਪਾ ਸਕਦੇ ਹਾਂ ਜੇ ਮਿਲ ਗਈ। ਨਹੀਂ ਮਿਲੀ ਤਾਂ ਜਿਹੜੀਆਂ ਆਈਟਮਾਂ ਤੁਹਾਨੂੰ ਦੱਸੀਆਂ ਇਹ ਚੱਲੂਗੀਆਂ ਜੀ। ਠੀਕ ਹੈ ਜੀ, ਜਿਹੜੀਆਂ ਆਪਾਂ ਤੁਹਾਨੂੰ ਸਾਰੀਆਂ ਆਈਟਮਾਂ ਦੱਸੀਆਂ, ਜੇ ਅਗਰ ਕਸਤੂਰੀ ਨਹੀਂ ਮਿਲਦੀ ਤਾਂ ਵੀ ਕੋਈ ਚੱਕਰ ਨਹੀਂ ਹੈਗਾ ਜੀ ਆਪਾਂ ਨੂੰ। ਲੋਹ ਭਸਮ ਲੈਣੀ ਹੈ ਜੀ ਆਪਾਂ ਨੇ 2 ਗ੍ਰਾਮ। ਇਹ ਹੋ ਗਈਆਂ ਭਸਮਾਂ ਜੀ। ਪਹਿਲਾਂ ਹੋ ਗਈਆਂ ਪੰਸਾਰ ਦੀ ਦੁਕਾਨ ਤੋਂ ਜਿਹੜੀਆਂ ਆਈਟਮਾਂ ਮਿਲਦੀਆਂ ਜੀ ਕੁੱਟਣ ਵਾਲੀਆਂ, ਇਹ ਹੋ ਗਈਆਂ ਭਸਮਾਂ ਜੀ। ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਗੁੜ ਬਣਾਉਣ ਦਾ ਤੁਹਾਨੂੰ ਤਰੀਕਾ ਦੱਸਦਾ। ਆਪਾਂ ਨੇ ਸਭ ਤੋਂ ਪਹਿਲਾਂ ਕੀ ਕਰਨਾ, ਘਿਓ ਨੂੰ ਲੋੜ ਅਨੁਸਾਰ ਪਾ ਲੈਣਾ ਜੀ। ਲੋੜ ਅਨੁਸਾਰ ਘਿਓ ਪਾ ਕੇ ਹਲਕੀ ਆਂਚ ਦੇ ਉੱਪਰ ਗੁੜ ਪਕਾ ਲੈਣਾ ਜੀ। ਗੁੜ ਇੰਨਾ ਕੁ ਪਕਾਉਣਾ ਆਪਾਂ ਨੇ ਵੀ ਬੁਲਬੁਲੀਆਂ ਨਾ ਬਣਨ ਗੁੜ ਦੀਆਂ ਜੀ। ਸੁੱਕਣਾ ਨਹੀਂ ਜੀ ਬਣਾਉਣਾ ਹੈਗਾ ਗੁੜ, ਇਹ ਗੱਲ ਦਾ ਧਿਆਨ ਰੱਖਿਓ ਨਵੇਂ ਖਿਡਾਰੀ ਖਾਸ ਕਰਕੇ, ਪੁਰਾਣਿਆਂ ਨੂੰ ਤਾਂ ਪਤਾ ਹੀ ਆ। ਗੁੜ ਨੂੰ ਸਿਰਫ ਆਪਾਂ ਨੇ ਢਾਲਣਾ ਹੀ ਆ। ਢਾਲ ਕੇ ਗੁੜ ਨੂੰ ਆਪਾਂ ਕੀ ਕਰਨਾ ਜੀ, ਕੜਾਹੀ ਲਾ ਲੈਣੀ ਥੱਲੇ, ਕੜਾਹੀ ਜਾਂ ਫਰਾਈ ਪੈਨ ਜੋ ਵੀ ਤੁਸੀਂ ਚੜਾਇਆ ਹੋਊਗਾ ਉਹ ਲਾ ਕੇ ਜੀ ਜਿਹੜੀਆਂ ਆਈਟਮਾਂ ਆਪਣੀਆਂ ਕੁੱਟੀਆਂ ਵੀਆਂ, ਫਟਕੜੀ ਹੋ ਗਈ, ਹੋਰ ਆਈਟਮਾਂ ਹੋ ਗਈਆਂ, ਸਾਰੀਆਂ ਕੁੱਟੀਆਂ ਵੀ ਆਈਟਮਾਂ ਆਪਾਂ ਨੇ ਪਾ ਲੈਣੀਆਂ ਵਿੱਚ। ਬਾਕੀ ਹਿਲਾਉਂਦੇ ਰਹਿਣਾ ਜੀ ਇਹਨੂੰ, ਉਦੋਂ ਤੱਕ ਹਿਲਾਉਂਦੇ ਰਹਿਣਾ ਜਦੋਂ ਤੱਕ ਸਮਾਨ ਆਪਣਾ ਠੰਡਾ ਨਹੀਂ ਹੁੰਦਾ। ਜਦੋਂ ਆਪਾਂ ਸਮਾਨ ਪਾ ਲਿਆ ਜੀ ਵਿੱਚ ਸਾਰਾ ਪੀਸਿਆ ਵਾ, ਤੇ ਉਹ ਤੋਂ ਬਾਅਦ ਆ ਗਈ ਭਸਮਾਂ ਦੀ ਵਾਰੀ। ਭਸਮਾਂ ਕੁੱਟੀਆਂ ਕਟਾਈਆਂ ਆਪਾਂ ਨੂੰ ਮਿਲ ਜਾਣੀਆਂ, ਉਹ ਸਾਰੀਆਂ ਹੀ, ਜੇ ਡੱਬੀ 'ਚ ਹੈ ਤਾਂ ਡੱਬੀ 'ਚ, ਜੇ ਆਪਣਾ ਖੁੱਲੀਆਂ ਲਿਆਂਦੀਆਂ ਤੁਸੀਂ ਤਾਂ ਖੁੱਲੀਆਂ ਲਿਆ ਕੇ ਆਪਣਾ ਵਿੱਚ ਗੁੜ ਦੇ ਵਿੱਚ ਰਲਾ ਦਿਓ ਉਹਨਾਂ ਨੂੰ ਸਾਰੀਆਂ ਨੂੰ। ਇੱਕ ਗੱਲ ਦਾ ਹੋਰ ਧਿਆਨ ਰੱਖਿਓ ਜੀ, ਜਿਹੜਾ ਕੇਸਰ ਹੈ, ਕੇਸਰ ਦੇ ਜਾਂ ਤਾਂ ਤੁਸੀਂ ਟੋਟੇ ਕਰ ਲਓ ਬਰੀਕ ਬਰੀਕ, ਠੀਕ ਹੈ ਜੀ। ਆਪਾਂ ਸਾਬਤਾ ਕੇਸਰ ਪਾਉਂਗੇ ਉਹ ਫਿਰ ਖਰਾਬ ਕਰੂਗਾ ਜੀ, ਕਿਉਂਕਿ ਉਹਦੀਆਂ ਜੜਾਂ ਜਿਹੀਆਂ ਰਹਿ ਜਾਣਗੀਆਂ ਵਿੱਚ। ਕੈਂਚੀ ਦੇ ਨਾਲ ਲੈ ਕੇ ਉਹਨੂੰ ਬਰੀਕ ਬਰੀਕ ਟੋਟੇ ਕਰ ਲਓ, ਇੰਨੇ ਕੁ ਬਰੀਕ ਕਰ ਲਓ ਵੀ ਵਿੱਚ ਰਲ ਜਾਣ। ਜੇ ਨਹੀਂ ਗੱਲ ਬਣਦੀ ਦਿਖਦੀ ਤੁਹਾਨੂੰ ਤਾਂ ਕੀ ਕਰਨਾ ਹੈ ਜੀ, ਛੋਟਾ ਮਾਮਦਿਸਤਾ ਲੈ ਕੇ ਦੋਏ ਡੱਬੀਆਂ ਉਹਦੇ ਵਿੱਚ ਪਾ ਲੈਣੀਆਂ ਜੀ ਆਪਾਂ ਨੇ ਮਾਮਦਿਸਤੇ ਦੇ ਵਿੱਚ। ਛੋਟਾ ਮਾਮਦਿਸਤਾ ਲੈਣਾ ਹੈ। ਨਹੀਂ ਲੋਟ ਆਉਂਦਾ ਕੰਮ ਦਿਖਦਾ ਤੁਹਾਨੂੰ, ਨਹੀਂ ਤੁਹਾਨੂੰ ਲੱਗਦਾ ਵੀ ਰੜਕਦੇ ਮੋਟੇ ਨੇ, ਤਾਂ 5-7 ਬੂੰਦਾਂ 10 ਬੂੰਦਾਂ ਵਿੱਚ ਉਹਦੀਆਂ ਪਾ ਲਓ ਪਾਣੀ ਦੀਆਂ ਕੇਸਰ ਦੇ ਵਿੱਚ, ਉਹਨੂੰ ਖਰਲ ਕਰ ਲਓ, ਖਰਲ ਕਰਕੇ ਉਹ ਇੱਕ ਜਾਨ ਹੋ ਜਾਊਗਾ, ਫਿਰ ਰੱਖਣਾ ਪਾ ਲਓ ਜੀ ਵਿੱਚ, ਜੇ ਨਹੀਂ ਤੁਹਾਨੂੰ ਲੋਟ ਆਉਂਦਾ ਕੰਮ। ਇਹ ਸਾਰੀਆਂ ਚੀਜ਼ਾਂ ਇਕੱਠੀਆਂ ਕਰਕੇ ਜੀ ਮਿਕਸ ਕਰਕੇ ਤੁਹਾਡਾ ਗੁੜ ਤਿਆਰ ਹੋ ਜਾਊਗਾ। ਜਿਹੜਾ ਸ਼ਹਿਦ ਹੈ, ਜਿਉਂ ਜਿਉਂ ਆਪਾਂ ਚੀਜ਼ਾਂ ਮਿਕਸ ਕਰਦੇ ਜਾਓਗੇ ਉਹ ਹਿਸਾਬ ਨਾਲ ਥੋੜਾ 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 ਕਰਕੇ ਸ਼ਹਿਦ ਪਾਈ ਜਾਣਾ। ਜਿਵੇਂ ਅੱਧਾ ਕੁ ਚਮਚਾ ਪਾ ਲਿਆ, ਆਪਾਂ ਨੂੰ ਲੱਗਿਆ ਵੀ ਹੁਣ ਆਪਣਾ ਗੁੜ ਸਖਤ ਹੈ, ਬਹੁਤਾ ਨਰਮ ਨਹੀਂ ਹੈਗਾ, ਫਿਰ ਸ਼ਹਿਦ ਪਾਉਣਾ ਬੰਦ ਕਰ ਦਿਓ। ਜਦ ਤੱਕ ਗੁੜ ਸਖਤ ਹੈ, ਬਹੁਤਾ ਜ਼ਿਆਦਾ ਸਖਤ ਹੈ ਜੀ, ਉਦੋਂ ਤੱਕ ਸ਼ਹਿਦ ਪਾਉਂਦੇ ਰਹੋ, ਚਾਹੇ ਇੱਕ ਚਮਚਾ ਪਵੇ ਚਾਹੇ ਦੋ ਪਵੇ ਜੀ। ਜਿਹੜਾ ਆਪਾਂ ਤੁਹਾਨੂੰ ਸਮਾਨ ਦੱਸਿਆ ਜੀ, ਆਪਾਂ ਖੁਦ ਵਰਤਦੇ ਹਾਂ ਸਮਾਨ, ਲਈ ਕਈ ਸਾਲਾਂ ਤੋਂ ਆਪਾਂ ਵਰਤਦੇ ਆ ਰਹੇ ਹਾਂ ਜੀ। ਇਹਦਾ ਬਹੁਤ ਵਧੀਆ ਰਿਜ਼ਲਟ ਹੈ ਜੀ, ਕੰਮ ਆਉਣ ਵਾਲੀ ਚੀਜ਼ ਹੈ ਨਵੇਂ ਖਿਡਾਰੀਆਂ ਨੂੰ ਜੀ। ਆਪਣਾ ਕੰਮ ਹੈ ਜੀ ਸਮਾਨ ਦੱਸਣਾ, ਵਰਤਣਾ ਨਹੀਂ ਵਰਤਣਾ, ਬਣਾਉਣਾ ਨਹੀਂ ਬਣਾਉਣਾ ਤੁਹਾਡੇ ਹੱਥ 'ਚ ਹੈ ਜੀ। ਕਈ ਭਰਾ ਕੀ ਕਰਦੇ ਆ ਬਾਈ, ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਦੱਸ ਦਿੰਦਾ, ਸਿੱਖ ਵੀ ਲੈਂਦੇ ਆ ਸਭ ਕੁਝ, ਸਿੱਖ ਕੇ ਬਦਨਾਮੀ ਵੀ ਕਰ ਦਿੰਦੇ ਆ। ਆਪਣੇ ਨਾਲ ਬਾਈ ਬਹੁਤ ਵਾਰ ਹੋਇਆ, ਆਪਾਂ ਆਪਣਾ YouTube ਤੇ ਬਾਈ ਤਾਂ ਹੀ ਆਏ ਆ ਜੀ, ਠੀਕ ਹੈ ਜੀ। ਐਦਾਂ ਨਹੀਂ ਪਤਾ ਲੱਗਦਾ ਕੁਝ, ਵਿੱਚ ਭਰਾ ਬਹੁਤ ਮਾੜੇ ਕਹਿਣ ਵਾਲੇ ਵੀ ਵਿਪਨ ਕੁਝ ਸਿਖਾਉਂਦਾ ਨਹੀਂ ਹੈ, ਵਿਪਨ ਨੂੰ ਕੁਝ ਪਤਾ ਨਹੀਂ ਹੈਗਾ ਜੀ, ਠੀਕ ਹੈ। ਮੇਰੇ ਆਪਣੇ ਹੀ ਬੰਦੇ ਕਹਿੰਦੇ, ਚਲੋ ਬਗਾਨੇ ਨਾਲ ਤਾਂ ਕੀ ਕਹਿਣਾ ਜੀ। ਆਪਾਂ ਬਾਈ ਜਿੰਨੀ ਕੁ ਆਪਣੀ ਖੇਡ ਹੈ, ਜਿੰਨਾ ਕੁ ਆਪਾਂ ਨੂੰ ਪਤਾ ਏ, ਆਪਾਂ ਸ਼ੇਅਰ ਕਰਾਂਗੇ ਜੀ। ਜਿਹੜੀ ਹਾਰ ਜਿੱਤ ਹੈ ਉਹ ਮੁਕੱਦਰਾਂ ਦੀ ਹੁੰਦੀ ਹੈ ਜੀ, ਉਹ ਵਾਹਿਗੁਰੂ ਦੇ ਹੱਥ ਹੁੰਦੀ ਹੈ ਤੇ ਤੁਹਾਡੀ ਮਿਹਨਤ ਹੈ।
ਆਪਣਾ ਕੰਮ ਹੈ ਜੀ ਦੱਸਣਾ, ਕਰਨਾ ਨਾ ਕਰਨਾ ਤੁਹਾਡੀ ਮਰਜ਼ੀ ਹੈ ਬਾਈ। ਆਪਾਂ ਤੁਹਾਡੇ ਨਾਲ ਹੈ, ਵੀਡੀਓ ਆਪਾਂ ਪਾਉਂਦੇ ਰਹੇ ਕਰਾਂਗੇ ਜੀ। ਆਪਣੇ ਨਾਲ ਜੁੜੇ ਰਹੋ ਜੀ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਨਵੀਆਂ ਵੀਡੀਓ ਬਾਈ ਇਨਫੋਰਮੇਸ਼ਨਾਂ ਮਿਲਦੀਆਂ ਰਹਿਣ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।